ਆਹ ਹੁਣ ਜਿਹੜੇ ਬੂਟ ਫੁੱਟ ਕੱਢਿਆ।
ਆ ਵੀ ਆਹ ਡਰਾਈਵਰ ਆ ਅਗਲਾ, ਤੇ ਉਹ ਮਗਰਲਾ ਜਿਹੜਾ ਵਾ ਮਾਲ ਆ ਜਿਹਨੇ ਲਿਆ ਵਾ ਜਿਹੜਾ ਆ ਬਹਿਸ ਬਾਜੀ ਕਰਦਾ ਮੇਰੇ ਨਾਲ ਵੇ ਮਗਰੇ।
ਟਰੱਕ ਤੇ ਮੋਟਰਸਾਈਕਲ ਦਾ ਨੰਬਰ ਲਗਾ ਕੇ ਲੱਖਾਂ ਰੁਪਏ ਦਾ ਮਾਮਲਾ ਲੈ ਕੇ ਮਾਲਕ ਹੋਇਆ ਫਰਾਰ। ਕੰਡਾ ਪਰਚੀਆਂ ਉੱਤੇ ਵੀ ਫਰਜ਼ੀ ਨਾਮ ਲਿਖ ਕੇ ਠੱਗੀ ਨੂੰ ਦਿੱਤਾ ਅੰਜਾਮ। ਕਈ ਲੋਕ ਵੱਖ-ਵੱਖ ਠੱਗੀਆਂ ਮਾਰਨ 'ਚ ਮਾਹਿਰ ਹੁੰਦੇ ਨੇ। ਅਜਿਹਾ ਹੀ ਮਾਮਲਾ ਬੜਾ ਅਧੀਨ ਆਉਂਦੇ ਪਿੰਡ ਅਵਲਾਲਪੁਰ ਦੇ ਇੱਕ ਟਰੱਕ ਮਾਲਕ ਵੱਲੋਂ ਕੀਤਾ ਗਿਆ, ਜਿਸ ਨੇ ਆਪਣੇ ਟਰੱਕ ਉੱਪਰ ਜਾਅਲੀ ਨੰਬਰ ਪਲੇਟ ਲਾ ਕੇ ਜ਼ਿਲ੍ਹਾ ਅੰਮ੍ਰਿਤਸਰ ਵਿੱਚੋਂ ਭਰੇ ਮਾਲ ਸਮੇਤ ਆਪਣੇ ਟਰੱਕ ਸਮੇਤ ਫਰਾਰ ਹੋ ਗਿਆ। ਇਸ ਠੱਗੀ ਦਾ ਸ਼ਿਕਾਰ ਹੋਏ ਰਜੇਸ਼ ਕੁਮਾਰ ਨੇ ਦੱਸਿਆ ਕਿ ਬੀਤੀ 28 ਅਤੇ 29 ਨਵੰਬਰ ਨੂੰ ਉਹਨਾਂ ਦੇ ਮੀਆਂਵਿੰਡ ਨੇੜੇ ਰਈਆ ਜ਼ਿਲ੍ਹਾ ਤਰਨਤਾਰਨ ਤੋਂ ਇੱਕ ਕਿਸਾਨ ਇੰਦਰਜੀਤ ਸਿੰਘ ਦੇ ਘਰੋਂ ਲੱਖਾਂ ਰੁਪਏ ਦੀ ਮੱਕੀ ਦੇ ਦੋ ਟਰੱਕ ਲੋਡ ਕਰਵਾਏ ਸਨ, ਜਿਨ੍ਹਾਂ ਵਿੱਚੋਂ ਇੱਕ ਟਰੱਕ ਹਰਮਨ ਸਿੰਘ ਵਾਸੀ ਅਵਲਾਲਪੁਰ ਥਾਣਾ ਤਿੱਬੜ ਗੁਰਦਾਸਪੁਰ ਦਾ ਸੀ। ਰਜੇਸ਼ ਕੁਮਾਰ ਨੇ ਦੱਸਿਆ ਕਿ ਉਹ ਖੁਦ ਮਾਲ ਲੋਡ ਕਰਨ ਤੋਂ ਬਾਅਦ ਅੱਡਾ ਸਿੱਧਵਾਂ ਨੇੜੇ ਤਿੱਬੜ ਤੱਕ ਹਰਮਨ ਸਿੰਘ ਦੀ ਗੱਡੀ ਵਿੱਚ ਬੈਠ ਕੇ ਆਇਆ। ਇਸ ਉਪਰੰਤ ਹਰਮਨ ਸਿੰਘ ਆਪਣੇ ਪਿੰਡ ਨੂੰ ਇਹ ਬਹਾਨਾ ਮਾਰ ਕੇ ਮੁੜ ਗਿਆ ਕਿ ਉਸ ਦੀ ਮਾਂ ਬਿਮਾਰ ਹੈ, ਇਸ ਲਈ ਉਹ ਆਪਣੀ ਹੀ ਦੂਸਰੀ ਗੱਡੀ ਉੱਤੇ ਬੈਠ ਕੇ ਸੁਜਾਨਪੁਰ ਨੂੰ ਰਵਾਨਾ ਹੋ ਗਏ। ਜਦੋਂ ਅਗਲੇ ਦਿਨ ਵੀ ਹਰਮਨ ਸਿੰਘ ਟਰੱਕ ਲੈ ਕੇ ਨਾ ਪਹੁੰਚਿਆ ਤਾਂ ਉਹਨਾਂ ਨੇ ਸੰਪਰਕ ਕੀਤਾ ਤਾਂ ਉਹਨਾਂ ਦੱਸਿਆ ਕਿ ਉਹ ਜਲਦੀ ਹੀ ਪਹੁੰਚ ਰਿਹਾ ਹੈ। ਇਸ ਉਪਰੰਤ ਹਰਮਨ ਸਿੰਘ ਨੇ ਆਪਣਾ ਫੋਨ ਬੰਦ ਕਰ ਦਿੱਤਾ ਅਤੇ ਟਰੱਕ ਨਾਲ ਭਰਿਆ ਮਾਲ ਲੈ ਕੇ ਫਰਾਰ ਹੋ ਗਿਆ, ਜੋ ਕਿ ਇੱਕ ਵੱਖਰੀ ਕਿਸਮ ਦੀ ਠੱਗੀ ਦੱਸੀ ਜਾ ਰਹੀ ਹੈ।
ਭਾਜੀ, ਇਹ ਕਦੋਂ ਦੀ ਘਟਨਾ ਵਾ ਤੇ ਕਿੰਨਾ ਕੁ ਮਾਲ ਤੁਹਾਡਾ ਚੋਰੀ ਹੋਇਆ?
ਭਾਜੀ, ਇਹ 28 29 ਤਰੀਕ ਨੂੰ ਮਾਲ ਲੋਡ ਹੋਇਆ। 564 ਕੱਟੇ ਹੋਏ ਆ, 269 ਕੁਇੰਟਲ 40 ਕਿਲੋ ਮਾਲ ਲੋਡ ਮੀਆਂ ਪਿੰਡ ਤੋਂ ਕੀਤਾ ਸੀ, ਰਈਆ ਤੇ ਮੀਆਂ ਪਿੰਡ ਤੋਂ।
ਇਹ ਕਿੱਥੇ ਲੈ ਕੇ ਜਾਣਾ ਸੀ ਮਾਲ?
ਇਹ ਇੰਦਰਜੀਤ ਸਿੰਘ ਤੋਂ ਮਾਲ ਲੱਦਿਆ ਸੀ ਜੀ। ਅਸੀਂ ਸੌਦਾ ਕਰਾਉਣ ਵਾਲੇ ਸੀ, ਕਠੂਆ ਵਿਖੇ ਲੈ ਕੇ ਜਾਣਾ ਸੀ ਜੀ।
ਤੇ ਇਹ ਕਿਹੜੀ ਗੱਡੀ ਤੇ ਲੋਡ ਕੀਤਾ ਸੀ?
ਇਹ ਜੀ PB06R 9992 ਤੇ ਗੱਡੀ ਲੋਡ ਕੀਤੀ ਸੀ ਤੇ ਆਪਣਾ ਨਾਂ ਜਿਹੜਾ ਡਰਾਈਵਰ ਨੇ ਉਹ ਜਤਿੰਦਰ ਸਿੰਘ ਲਿਖਾਇਆ ਸੀ।
ਅਸਲ 'ਚ ਨਾਂ ਕੀ ਹੈ?
ਅਸਲ 'ਚ ਨਾਂ ਜਿਹੜਾ ਇਹਦਾ ਜੀ ਹਰਮਨ ਸਿੰਘ, ਪੁੱਤਰ ਸ਼ਮਸ਼ੇਰ ਸਿੰਘ, ਵਾਸੀ ਲਾਲਪੁਰ। ਹਾਂਜੀ, ਤੇ ਪਿੰਡ ਜਿਹੜਾ ਇਹਦਾ ਆਪਣੇ ਇਹਦੇ ਘਰ ਅਸੀਂ ਆਏ ਸੀ। ਜਦੋਂ ਇਹ ਗੱਡੀ ਲੋਡ ਕੀਤੀ ਆ, ਸਿੱਧਵਾਂ ਤੱਕ ਮੈਂ ਨਾਲ ਆਇਆ। ਸਿੱਧਵਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਆ, ਮੈਂ ਉਹਦਾ ਪਤਾ ਲੈ ਕੇ ਤੇ ਵਾਪਸ ਆਈ ਨਾ, ਤੁਸੀਂ ਮੈਨੂੰ ਅੱਗੇ ਉਡੀਕੋ ਗੁਰਦਾਸਪੁਰ।
ਤੇ ਜਦੋਂ ਮਾਲ ਲੱਦਿਆ ਤੁਸੀਂ ਨਾਲ ਹੀ ਉੱਥੇ?
ਅਸੀਂ ਨਾਲ ਹੀ ਜੀ।
ਤੇ ਕੰਡਾ ਵੀ ਆਪ ਹੀ ਕਰਾਇਆ ਇਹਨੇ?
ਕੰਡਾ ਵੀ ਆਪ ਕਰਾਇਆ, ਉਹ ਵੀ ਸਾਡੇ ਨਾਲ ਹੀ। ਕੰਡੇ ਦੀ ਵੀ ਜਿਹੜੀ ਵੀਡੀਓ ਆ।
ਕਿੰਨੀਆਂ ਗੱਡੀਆਂ ਲੋਡ ਕੀਤੀਆਂ?
ਅਸੀਂ ਦੋ ਗੱਡੀਆਂ ਲੋਡ ਕੀਤੀਆਂ ਸੀ ਜੀ।
ਅੱਛਾ, ਦੂਜੀ ਗੱਡੀ ਸਹੀ ਸਲਾਮਤ ਆ?
ਦੂਜੀ ਗੱਡੀ ਸਹੀ ਸਲਾਮਤ ਹੈ।
ਆਏ ਵੀ ਇਕੱਠੇ ਆ, ਮੈਂ ਇਹਦੀ ਗੱਡੀ 'ਚ ਬਹਿ ਕੇ ਆਇਆ, ਦੂਜੀ ਗੱਡੀ ਪਿੱਛੇ ਹੀ। ਜਦੋਂ ਸਿੱਧਵਾਂ ਤੱਕ ਆਇਆ ਤਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਹੈ ਜੀ, ਤੇ ਮੈਂ ਉਹਦਾ ਪਤਾ ਲੈ ਕੇ ਘਰੋਂ ਆਇਆ, ਤੁਸੀਂ ਮੈਨੂੰ ਅੱਗੇ ਉਡੀਕੋ। ਅਸੀਂ ਇਹਨੂੰ ਉਡੀਕਦੇ ਰਹੇ ਗੁਰਦਾਸਪੁਰ ਬਾਈਪਾਸ ਤੇ, ਇਹਦਾ ਫੋਨ ਬੰਦ ਹੋ ਗਿਆ। ਅਸੀਂ ਕਿਹਾ ਹੋ ਸਕਦਾ ਮਾਤਾ ਜੀ ਜਲਦੀ ਬਿਮਾਰ ਹੋਏਗੀ ਤੇ ਕੱਲ੍ਹ ਆ ਜਾਏਗਾ। ਫਿਰ ਇਹ 30 ਤਰੀਕ ਨੂੰ 5 ਵਜੇ ਇਹਦਾ ਫੋਨ ਆਇਆ ਵੀ ਮੈਂ ਆ ਰਿਹਾ। ਫਿਰ ਉਸ ਤੋਂ ਬਾਅਦ ਵੀ ਫੋਨ ਇਹਦਾ ਬੰਦ ਹੋ ਗਿਆ। ਉਸੇ ਵੇਲੇ ਅਸੀਂ 30 ਤਰੀਕ ਨੂੰ ਇਹਦੇ ਘਰ ਆਏ ਹਾਂ। ਇਹ ਸਾਨੂੰ ਘਰ ਇਹਦੀ ਜਨਾਨੀ ਕਹਿੰਦੀ ਵੀ ਸਾਨੂੰ ਪਤਾ ਨਹੀਂ ਬਿੱਟੂ ਦੀ, ਇਹਦੀ ਮਾਤਾ ਜਿਹੜੀ, ਅਤੇ ਅਸਲੀ ਨਾਂ ਵੀ ਇਹਦਾ ਪਤਾ ਕੀਤਾ, ਇਹਦਾ ਨਾਂ ਹਰਮਨ ਸਿੰਘ ਹੈ। ਪਹਿਲਾਂ ਵੀ ਇਹਨੇ ਸਾਡੇ ਕੋਲੋਂ DOC ਦੇ ਫੇਰੇ ਲਾਏ ਸੀ, ਬਾਲ ਕ੍ਰਿਸ਼ਨ ਮਿੱਤਲ ਦੇ ਸ਼ੈਲਰ ਤੋਂ ਸ਼੍ਰੀਨਗਰ ਦੇ। ਉਹਦੇ 'ਚ ਵੀ ਇਹਦਾ ਗੱਡੀ ਦਾ ਨੰਬਰ PB 06B 0832 ਹੈ, B ban ਵਾਲੀ।
ਤੇ ਹੁਣ ਇਹਨੇ ਬਦਲ ਲਿਆ ਨੰਬਰ?
ਹੁਣ ਇਹਨਾਂ ਨੰਬਰ ਜਾਅਲੀ ਲਾ ਕੇ, ਬਿਨਾਂ ਇੰਡੀਆ ਤੋਂ, ਇੰਡੀਆ ਨੰਬਰ ਤੋਂ ਪਲੇਟਾਂ ਲਾ ਕੇ ਤੇ ਮਾਲ ਲੱਦਿਆ। ਪਹਿਲਾਂ ਇਹਦੀ
ਪਹਿਲਾਂ ਇੰਡੀਆ ਦੀਆਂ ਪਲੇਟਾਂ ਨਹੀਂ ਲੱਗੀਆਂ?
ਸਰ, ਇਹ ਅੱਗੇ ਵੀ ਲੱਦਿਆ, ਸੋਚਿਆ ਵਿਸ਼ਵਾਸ ਹੀ, ਅੱਗੇ ਵੀ ਉਸ ਤੋਂ ਵੀ 2-4 ਸਾਲ ਪਹਿਲਾਂ ਇਹਨੇ ਸਾਡਾ ਮਾਲ ਲੱਦਿਆ ਸੀ। ਇਹਦੇ ਕੋਲ 10 ਚੱਕੀ ਗੱਡੀ ਹੁੰਦੀ ਸੀ, ਕਿਰਾਏ ਤੇ ਕਿਸੇ ਦੀ ਚਲਾਉਂਦਾ ਸੀ। ਹੁਣ ਤੇ ਇਹਦੇ ਕੋਲ ਆਪਣੀ ਗੱਡੀ ਹੈ। ਉਦੋਂ ਦਾ ਸਾਡਾ ਪੁਰਾਣਾ ਇਹਦੇ ਨਾਲ ਲਿੰਕ ਸੀ, ਪੁਰਾਣਾ ਮਾਲ ਢੋਂਦਾ ਸੀ, FCA ਦਾ ਬੋਧੀ ਸ਼ਾਹ ਦਾ ਮਾਲ ਢੋਂਦਾ ਸੀ, ਲੇਕਿਨ ਇਹ ਜਿਹੜਾ ਪਤਾ ਨਹੀਂ ਵੀ ਇਹ ਫਰਾਡੀ ਬੰਦਾ ਹੋਏਗਾ। ਇਹ ਤੇ ਗੁੱਡ ਫੇਥ ਤੇ ਇਹਨੇ ਵਿਸ਼ਵਾਸ ਆਪਣਾ ਤੋੜਿਆ ਜੀ।
ਤੇ ਉਹਦਾ ਫਿਰ ਕੋਈ ਕੀਤੀ ਪੜਤਾਲ ਕੋਈ?
ਉਹ ਅਸੀਂ ਜੀ, ਅਸੀਂ ਦਰਖਾਸਤ ਦਿੱਤੀ ਹੈ ਜੀ ਤਿੱਬੜ ਥਾਣੇ, SHO ਸਾਹਿਬ ਨੂੰ ਵੀ ਕਿਹਾ ਵੀ ਉਹਦੀ ਵੀਡੀਓ ਵੀ ਨਾਲ ਲਾਈ ਹੈ ਜੀ, ਜੋ ਕੰਡਾ ਹੋਇਆ ਕੰਡੇ ਤੇ ਇਹ ਵੀਡੀਓ ਦੇ ਨਾਲ ਮੈਂ ਵੀ ਨਾਲ ਹੀ, ਜਿਹੜਾ ਮਤਲਬ ਕਿ ਉਹਦਾ ਭਈਆ ਜਿਹੜਾ ਜ਼ਿਮੀਂਦਾਰ ਦਾ, ਉਹ ਵੀ ਨਾਲ ਹੀ ਕੰਡਾ ਕਰਾਉਣ ਵੇਲੇ, ਉਹਦੀ ਵੀ ਵੀਡੀਓ ਤੁਹਾਨੂੰ ਦੇ ਦਿੱਤੀ ਹੈ ਜੀ। ਰਈਏ ਜਿਹੜਾ ਕੰਡਾ ਕਰਾਇਆ, ਜਿਹੜਾ ਉਹਦਾ ਮਾਲ ਰਈਏ ਸੀ, ਉਹਦੇ ਵੀ ਵੀਡੀਓ ਨਾਲ ਲਾਤੀ। 197 ਬੋਰੀਆਂ ਇੱਥੋਂ ਲੋਡ ਕੀਤੀਆਂ ਸੀ। ਜੁਦਾ ਜੁਦਾ ਦੋ ਥਾਈਂ ਕੰਡਾ ਹੋਇਆ ਜੀ।
ਕੰਡਾ ਹੋਇਆ? ਦੋਹੀਂ ਥਾਈਂ ਇਹਨੇ ਗਲਤ ਸਾਈਨ ਕੀਤੇ?
ਦੋਹੀਂ ਥਾਈਂ ਇਹਨੇ ਗਲਤ ਸਾਈਨ ਕੀਤੇ ਜੀ। ਇਹ ਦੇਖੋ ਜੀ, ਜਤਿੰਦਰ ਸਿੰਘ ਦੇ ਸਾਈਨ ਕੀਤੇ ਆ ਜੀ, ਨਾਂ ਹਰਮਨ ਸਿੰਘ ਹੈ ਜੀ। ਇੱਦਾਂ 420 ਦਾ ਕੰਮ ਕੀਤਾ ਜੀ। ਗੱਡੀ ਨੰਬਰ ਵੀ ਗਲਤ ਹੈ ਤੇ ਸਾਈਨ ਵੀ ਗਲਤ ਜੀ। ਬੰਦਾ ਵੀਡੀਓ 'ਚ ਕੈਚ ਹੈ, ਉੱਥੇ ਕੈਮਰੇ ਲੱਗੇ ਦੇ ਆ ਆਪਣਾ ਕੰਡਿਆ, ਦੋਨਾਂ ਕੰਡਿਆਂ ਦੇ।
ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ?
ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ ਜੀ। ਦੋਨਾਂ ਕੰਡਿਆਂ ਦੇ ਕੈਮਰੇ ਲੱਗੇ ਆ, ਉਹਦੀ ਵੀਡੀਓ ਵੀ ਨਾਲ ਦਿਖਾਤੀ ਹੈ ਉਹਨਾਂ ਨੂੰ, ਤੁਹਾਨੂੰ ਵੀ ਉਹਨਾਂ ਦੀ ਵੀਡੀਓ ਦੇ ਦਿੱਤੀ ਹੈ। ਬੰਦਾ ਜਿਹੜਾ ਇੱਕ ਹੋਰ ਸਰਦਾਰ ਬੰਦਾ ਸੀ ਇਹਦੇ ਨਾਲ, ਉਹ ਆਪਣੀ ਦੇਖੋ ਪਿੱਠ ਲੁਕਾਉਂਦਾ ਵੀਡੀਓ 'ਚੋਂ ਗੱਡੀ 'ਚ ਉਤਰ ਕੇ, ਕਿਉਂਕਿ ਪਹਿਲਾਂ ਹੀ ਬਦਨੀਤੀ ਸੀ ਦੋਨਾਂ ਦੀ।
ਤੁਸੀਂ ਵੀ ਨਾਲ ਹੀ ਹੋ?
ਬਿਲਕੁਲ।
ਤੁਹਾਡੇ ਕੋਲ ਵੀ ਗੱਡੀ ਹੈਗੀ?
ਹਾਂਜੀ।
ਅੱਗੇ।
ਇਹ ਕਿੱਥੋਂ ਤੱਕ ਆਇਆ ਤੁਹਾਡੇ ਨਾਲ?
ਇਹ ਸਿੱਧਵਾਂ ਤੱਕ ਆਇਆ।
ਸਿੱਧਵਾਂ ਤੱਕ ਆਇਆ।